ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ Beautea Stories Punjabi channel ਤੇ। ਅੱਜ BS Bhullar ਦੀ ਬਹੁਤ ਹੀ ਸੋਹਣੀ ਕਹਾਣੀ ਜਨਰਲ ਰਾਣੀ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਇਸ ਘਸੀ ਹੋਈ ਚਮੜੀ ਨੂੰ ਕੀ ਫਰਕ ਪੈਂਦਾ ਹੈ? ਜੇ ਐਨੀ ਜਿਹੀ ਗੱਲ ਨਾਲ ਜੇਲ੍ਹ ਦਰੋਗਾ ਮੈਨੂੰ ਆਰਾਮ ਨਾਲ ਸਮਾਂ ਬਤੀਤ ਕਰਨ ਦੀ ਸਹੂਲਤ ਦਿੰਦਾ ਹੈ, ਤਾਂ ਮੈਨੂੰ ਕੀ ਇਤਰਾਜ਼ ਹੋ ਸਕਦਾ ਹੈ? ਮੈਂ ਤਾਂ ਉਹ ਨਦੀ ਹਾਂ ਜਿਸ ਵਿੱਚ ਇਹੋ ਜਿਹੇ ਸੈਂਕੜੇ ਡੁਬਕੀਆਂ ਲਗਾ ਚੁੱਕੇ ਹਨ। ਇਹ ਸ਼ਬਦ ਕਿਸੇ ਆਮ ਕੋਠੇ ਵਾਲੀ ਦੇ ਨਹੀਂ, ਇੱਕ ਅਜਿਹੀ ਬਦਕਿਸਮਤ ਔਰਤ ਦੇ ਹਨ ਜੋ ਪਾਕਿਸਤਾਨ ਦੇ ਉੱਚ ਦਰਜੇ ਦੇ ਇਲਾਕੇ ਵਿੱਚ ਆਮ ਆਦਮੀਆਂ ਨਾਲ ਰਾਤਾਂ ਬਿਤਾਉਣ ਤੋਂ ਬਾਅਦ ਆਪਣੇ ਦੇਸ਼ ਦੇ ਸਦਰ ਦੀ ਮਹਿਬੂਬਾ ਬਣ ਕੇ ਉਸ ਦੇ ਰਾਜ 'ਚ ਚੰਮ ਦੀਆਂ ਚਲਾਉਂਦੀ ਰਹੀ ਤੇ ਉਸ ਦੀ ਹਕੂਮਤ ਚਲੀ ਜਾਣ ਤੇ ਇੱਕ ਜੇਲ੍ਹ ਦਰੋਗੇ ਨੂੰ ਸਹੂਲਤਾਂ ਹਾਸਲ ਕਰਨ ਲਈ ਆਪਣਾ ਸਰੀਰ ਉਸ ਦੇ ਹਵਾਲੇ ਕਰਦੀ ਰਹੀ। ਸਦੀਆਂ ਤੋਂ ਵੱਖ-ਵੱਖ ਰਾਜਿਆਂ ਮਹਾਰਾਜਿਆਂ ਦੀ ਰਾਜਧਾਨੀ ਰਹੇ ਪਾਕਿਸਤਾਨ ਦੇ ਸ਼ਹਿਰ ਲਾਹੌਰ ਵਿੱਚ ਦਹਾਕਿਆਂ ਪਹਿਲਾਂ ਉਸ ਦੇਸ਼ ਦੀ ਨੀਂਹ ਮੁਸਲਮਾਨ ਆਗੂ ਜਨਾਬ ਮੁਹੰਮਦ ਅਲੀ ਜਿਨਾਹ ਨੇ ਮੁਸਲਿਮ ਲੀਗ ਦੀ ਹਾਜ਼ਰੀ ਵਿੱਚ ਰੱਖੀ ਸੀ ਅਤੇ ਮਤਾ ਪਾਸ ਕਰਵਾਇਆ ਸੀ ਕਿ ਇਸਲਾਮ ਨੂੰ ਮੰਨਣ ਵਾਲੇ ਮੁਸਲਮਾਨਾਂ ਲਈ ਇੱਕ ਵੱਖ ਦੇਸ਼ ਬਣਾਇਆ ਜਾਵੇ, ਜਿਸ ਵਿੱਚ ਉਹਨਾਂ ਦੀ ਆਪਣੀ ਹਕੂਮਤ ਹੋਵੇ ਅਤੇ ਦੇਸ਼ ਪੂਰੀ ਤਰ੍ਹਾਂ ਪਵਿੱਤਰ ਹੋਵੇ। ਇੱਥੇ ਇੱਕ ਸ਼ਾਨਦਾਰ ਮੀਨਾਰ ਸਥਾਪਿਤ ਕੀਤੀ ਗਈ, ਜਿਸ ਨੂੰ ਗੁਲਬਰਗ ਯਾਦਗਾਰ-ਏ ਪਾਕਿਸਤਾਨ ਕਿਹਾ ਜਾਂਦਾ ਹੈ। ਜਿਸ ਸਥਾਨ ਤੇ ਵੱਖਰੇ ਪਵਿੱਤਰ ਮੁਸਲਿਮ ਦੇਸ਼ ਦੀ ਨੀਂਹ ਰੱਖੀ ਸੀ, ਹੁਣ ਉਸ ਇਲਾਕੇ ਵਿੱਚ ਉੱਚ ਦਰਜੇ ਦੀਆਂ ਕਾਲ ਗਰਲਜ਼ ਦਾ ਵਾਸਾ ਹੈ। ਪੰਜਵੀਂ ਸੱਤਵੀਂ ਕੋਠੀ ਵਿੱਚ ਕੋਈ ਨਾ ਕੋਈ ਅਜਿਹੀ ਕਾਲ ਗਰਲ ਰਹਿੰਦੀ ਹੈ, ਜਿਸ ਦੇ ਸੰਪਰਕ ਵਿੱਚ ਦੇਸ਼-ਵਿਦੇਸ਼ ਦੇ ਵੱਡੇ-ਵੱਡੇ ਸਿਆਸਤਦਾਨ ਤੇ ਅਫ਼ਸਰ ਹਨ। ਇੱਥੇ ਹੀ ਰਹਿੰਦੀ ਸੀ ਅਕਲੀਮ ਅਖਤਰ, ਜੋ ਇੱਕ ਪੁਲਿਸ ਅਫ਼ਸਰ ਦੀ ਪਤਨੀ ਸੀ। ਇਹ ਹੁਸਨ ਦੀ ਮਲਿਕਾ, ਗੋਰੀ ਨਿਸ਼ੋ, ਗੋਲ ਚਿਹਰਾ, ਤਿੱਖਾ ਨੱਕ, ਮੋਟੀਆਂ ਅੱਖਾਂ, ਭਰਵਾਂ ਸਰੀਰ, ਛਾਤੀ ਜਾਣੋ ਤਖ਼ਤ ਲਾਹੌਰ ਦਾ। ਮੁਸਕਾਨ ਭਰੀ ਮਿੱਠੀ ਆਵਾਜ਼, ਗੱਲ ਕੀ ਲੱਭਿਆ ਵੀ ਉਸਦੇ ਸਰੀਰ ਵਿੱਚ ਕੋਈ ਤੋਟ ਲੱਭੀ ਨਹੀਂ ਸੀ ਜਾ ਸਕਦੀ। ਇਹ ਆਪਣੀ ਕੋਠੀ ਵਿੱਚ ਪੈਸਾ ਖਰਚਣ ਵਾਲੇ ਅਮੀਰ ਗਾਹਕਾਂ ਨੂੰ ਬੁਲਾਉਂਦੀ ਅਤੇ ਫਿਰ ਸ਼ਰਾਬ ਸ਼ਬਾਬ ਦੇ ਦੌਰ ਚੱਲਦੇ। ਥੋੜ੍ਹੇ ਸਮੇਂ ਵਿੱਚ ਹੀ ਉਸਨੇ ਆਪਣੇ ਕਿੱਤੇ ਵਿੱਚ ਚੰਗਾ ਨਾਂ ਬਣਾ ਲਿਆ। ਉਸਦੇ ਪਤੀ ਨੇ ਵੀ ਆਪਣੇ ਹਿੱਤਾਂ ਲਈ ਉਸ ਨੂੰ ਵਰਤਣਾ ਸ਼ੁਰੂ ਕਰ ਦਿੱਤਾ। ਉਹ ਤਰੱਕੀ, ਤਬਾਦਲੇ ਜਾਂ ਹੋਰ ਲਾਭ ਲੈਣ ਲਈ ਅਕਲੀਮ ਅਖਤਰ ਨੂੰ ਆਪਣੇ ਸੀਨੀਅਰ ਅਫ਼ਸਰਾਂ ਦੇ ਪੇਸ਼ ਕਰ ਦਿੰਦਾ। ਉਹ ਅਫ਼ਸਰਾਂ ਕੋਲ ਰਾਤਾਂ ਬਿਤਾਉਂਦੀ ਤੇ ਉਸਦਾ ਪਤੀ ਜੋ ਚਾਹੁੰਦਾ ਉਸ ਨੂੰ ਮਿਲ ਜਾਂਦਾ। ਅਕਲੀਮ ਹੁਣ ਚੰਗੀਆਂ ਤੇ ਮਹਿੰਗੀਆਂ ਮਹਿਫਲਾਂ ਵਿੱਚ ਜਾਣ ਲੱਗੀ। ਉਸਦੀ ਸ਼ਾਇਰੀ ਤੇ ਨਖਰਾ ਉਸਦੇ ਸੁਹੱਪਣ ਨੂੰ ਹੋਰ ਵਧਾ ਦਿੰਦੇ। ਜਿਸ ਦੀ ਵੀ ਨਜ਼ਰ ਉਸ ਵੱਲ ਜਾਂਦੀ, ਉਹ ਇੱਕ ਤਰ੍ਹਾਂ ਮਦਹੋਸ਼ ਹੀ ਹੋ ਜਾਂਦਾ। ਅਜਿਹੀ ਹੀ ਇੱਕ ਮਹਿਫਿਲ ਵਿੱਚ ਉਹ ਪਾਕਿਸਤਾਨ ਦੇ ਸਦਰ ਜਨਾਬ ਯਹੀਆ ਖਾਂ ਦੀ ਨਜ਼ਰ ਚੜ੍ਹ ਗਈ।
ਬਸ ਯਹੀਆ ਖਾਂ ਉਸ ਨੂੰ ਦੇਖਦਿਆਂ ਆਪਣੇ ਹੋਸ਼ ਗਵਾ ਬੈਠਾ। ਉਸ ਨੂੰ ਨਾ ਆਪਣੇ ਰਾਜ ਭਾਗ ਦਾ ਖ਼ਿਆਲ ਰਿਹਾ, ਨਾ ਹੀ ਅਹੁਦੇ ਦਾ। ਉਹ ਇੱਕ ਤਰ੍ਹਾਂ ਉਸ ਉੱਤੇ ਲੱਟੂ ਹੋ ਗਿਆ ਅਤੇ ਉਸ ਨੂੰ ਆਪਣੇ ਦਰਬਾਰ 'ਚ ਆਉਣ ਦਾ ਸੱਦਾ ਦੇ ਦਿੱਤਾ। ਅਕਲੀਮ ਉਸ ਕੋਲ ਅਜਿਹੀ ਗਈ ਕਿ ਯਹੀਆ ਖਾਂ ਤੇ ਅਕਲੀਮ ਲਈ ਇੱਕ ਦੂਜੇ ਤੋਂ ਦੂਰ ਰਹਿਣਾ ਮੌਤ ਵਰਗਾ ਦਿਖਾਈ ਦੇਣ ਲੱਗਾ। ਯਹੀਆ ਜਿੱਧਰ ਵੀ ਜਾਂਦਾ, ਅਕਲੀਮ ਅਖ਼ਤਰ ਉਸ ਦੇ ਨਾਲ ਹੁੰਦੀ। ਪਾਕਿਸਤਾਨ ਦੇ ਲੋਕ ਉਸ ਨੂੰ ਜਨਰਲ ਰਾਣੀ ਕਹਿਣ ਲੱਗ ਪਏ। ਹੌਲੀ-ਹੌਲੀ ਆਮ ਲੋਕ ਉਸ ਦਾ ਅਸਲ ਨਾਮ ਅਕਲੀਮ ਅਖ਼ਤਰ ਭੁੱਲ ਗਏ ਤੇ ਉਹ ਜਨਰਲ ਰਾਣੀ ਦੇ ਨਾਂ ਨਾਲ ਹੀ ਪ੍ਰਸਿੱਧ ਹੋ ਗਈ। ਉਸ ਦਾ ਪਤੀ ਵੀ ਹੁਣ ਬੇਵੱਸ ਸੀ। ਦੇਸ਼ ਦੇ ਸਦਰ ਨੂੰ ਉਹ ਕਿਵੇਂ ਰੋਕ ਸਕਦਾ ਸੀ, ਜੋ ਖੁਦ ਆਪਣੀ ਪਤਨੀ ਨੂੰ ਅਫ਼ਸਰਾਂ ਦੇ ਪੇਸ਼ ਕਰਦਾ ਰਿਹਾ ਸੀ। ਇੱਕ ਵਾਰ ਅਕਲੀਮ ਦੇ ਪਤੀ ਨੂੰ ਕਿਸੇ ਨੇ ਕਹਿ ਹੀ ਦਿੱਤਾ, "ਓਏ ਸਾਲੇ, ਤੇਰੀ ਬੀਵੀ ਤਾਂ ਜਨਰਲ ਲਈ ਫਿਰਦਾ ਹੈ।" ਇਸ ਦੇ ਜਵਾਬ ਵਿੱਚ ਉਸਨੇ ਬੜੀ ਦਲੇਰੀ ਨਾਲ ਕਿਹਾ, "ਛੱਡ ਯਾਰ, ਮੈਂ ਤਾਂ ਜਿਉਣ ਦਾ ਨਜ਼ਰੀਆ ਬਦਲ ਲਿਆ। ਮੈਂ ਤਾਂ ਸੋਚਦਾ ਹਾਂ ਕਿ ਉਹ ਬੀਵੀ ਤਾਂ ਜਨਰਲ ਯਹੀਆ ਖਾਂ ਦੀ ਹੈ ਅਤੇ ਕਦੇ-ਕਦੇ ਚੋਰੀ-ਛੁਪੇ ਮੈਨੂੰ ਵੀ ਹੱਥ ਮਾਰਨ ਦਾ ਮੌਕਾ ਮਿਲ ਜਾਂਦਾ ਹੈ।" ਯਹੀਆ ਖਾਂ ਦੀ ਹਕੂਮਤ ਸਮੇਂ ਉਹ ਉਸ ਦੀ ਰਿਹਾਇਸ਼ 'ਤੇ ਹੀ ਰਹਿਣ ਲੱਗੀ। ਸ਼ਾਮ ਹੁੰਦੇ ਕੰਮਾਂ-ਧੰਦਿਆਂ ਤੋਂ ਵਿਹਲਾ ਹੋ ਕੇ ਸਦਰ ਪਾਕਿਸਤਾਨ ਉਸ ਕੋਲ ਪਹੁੰਚ ਜਾਂਦਾ। ਸ਼ਰਾਬ ਵਿਸਕੀ ਦੇ ਜਾਮ ਖੜਕਦੇ, ਸ਼ਾਇਰੋ-ਸ਼ਾਇਰੀ ਚੱਲਦੀ, ਝਾਂਜਰ ਖੜਕਦੀ, ਮੇਲ-ਮਿਲਾਪ ਹੁੰਦਾ, ਅੱਧੀ-ਅੱਧੀ ਰਾਤ ਤੱਕ ਜਸ਼ਨ ਚੱਲਦਾ ਰਹਿੰਦਾ। ਜਾਮ ਟਕਰਾਉਂਦੀ ਉਹ ਅਫ਼ਸਰਾਂ ਦੀਆਂ ਤਰੱਕੀਆਂ, ਬਦਲੀਆਂ ਆਦਿ ਦੇ ਫੈਸਲੇ ਕਰਦੀ ਤੇ ਯਹੀਆ ਖਾਂ ਬਗੈਰ ਸੋਚੇ-ਸਮਝੇ ਉਹਨਾਂ 'ਤੇ ਮੋਹਰਾਂ ਲਾ ਦਿੰਦਾ। ਕੁਦਰਤ ਵੀ ਬੜੇ ਰੰਗ ਵਿਖਾਉਂਦੀ ਹੈ, ਹਕੂਮਤਾਂ ਵੀ ਬਹੁਤਾ ਚਿਰ ਨਹੀਂ ਰਹਿੰਦੀਆਂ। ਯਹੀਆ ਖਾਂ ਦੀ ਹਕੂਮਤ ਖ਼ਤਮ ਹੋ ਗਈ ਤਾਂ ਅਕਲੀਮ ਅਖ਼ਤਰ ਉਰਫ਼ ਜਨਰਲ ਰਾਣੀ ਦੀ ਚੜ੍ਹਾਈ ਵਿੱਚ ਵੀ ਉਤਰਾਅ ਆਉਣ ਲੱਗਾ। ਉਸ ਵੱਲੋਂ ਯਹੀਆ ਖਾਂ ਹਕੂਮਤ ਸਮੇਂ ਕੀਤੀਆਂ ਮਨਮਾਨੀਆਂ ਕਈ ਅਫ਼ਸਰਾਂ ਨੂੰ ਰੜਕਦੀਆਂ ਸਨ ਅਤੇ ਨਵੇਂ ਬਣੇ ਸਦਰ ਜ਼ੁਲਫ਼ਕਾਰ ਅਲੀ ਭੁੱਟੋ ਦੀਆਂ ਵੀ ਉਹ ਅੱਖਾਂ ਵਿੱਚ ਰੜਕਦੀ ਸੀ, ਕਿਉਂਕਿ ਉਹ ਉਸ ਦੀ ਕੀਲ 'ਚੋਂ ਬਾਹਰ ਰਹੀ ਸੀ। ਨਵੀਂ ਸਰਕਾਰ ਨੇ ਉਸ 'ਤੇ ਨਿਗਰਾਨੀ ਸ਼ੁਰੂ ਕਰ ਦਿੱਤੀ। ਇੱਕ ਸ਼ਾਮ ਉਹ ਆਪਣੀ ਧੀ ਅਤੇ ਇੱਕ ਹੋਰ ਔਰਤ ਸਮੇਤ ਸਮੁੰਦਰੀ ਜਹਾਜ਼ਾਂ ਦੀ ਇੱਕ ਕੰਪਨੀ ਦੇ ਡਾਇਰੈਕਟਰ ਦੀ ਰਿਹਾਇਸ਼ 'ਤੇ ਗਈ। ਪੁਲਿਸ ਨੇ ਤੁਰੰਤ ਛਾਪਾਮਾਰੀ ਕੀਤੀ ਤਾਂ ਅਕਲੀਮ ਦੀ ਧੀ ਤੇ ਦੂਜੀ ਔਰਤ ਡਾਇਰੈਕਟਰ ਦੀਆਂ ਬਾਹਾਂ ਵਿੱਚ ਸਨ ਅਤੇ ਅਕਲੀਮ ਸਾਹਮਣੇ ਬੈਠੀ ਵਿਸਕੀ ਦਾ ਸੁਆਦ ਚੱਖ ਰਹੀ ਸੀ। ਪੁਲਿਸ ਨੇ ਗ੍ਰਿਫ਼ਤਾਰ ਕਰਕੇ ਉਹਨਾਂ ਨੂੰ ਥਾਣਾ ਨੌਲੱਖਾ ਵਿੱਚ ਲਿਆਂਦਾ ਅਤੇ ਫਿਰ ਜੁਡੀਸ਼ੀਅਲ ਰਿਮਾਂਡ ਲੈ ਕੇ ਕੋਟ ਲਖਪਤ ਜੇਲ੍ਹ ਵਿੱਚ ਭੇਜ ਦਿੱਤਾ। ਸਰਕਾਰ ਬੇਗਾਨੀ ਸੀ। ਉਸ ਦੇ ਮਗਰ ਹੁਣ ਨਾ ਕੋਈ ਸਿਆਸਤਦਾਨ ਆ ਰਿਹਾ ਸੀ ਤੇ ਨਾ ਹੀ ਕੋਈ ਅਫ਼ਸਰ। ਜੇਲ੍ਹ ਦਾ ਸਮਾਂ ਬਤੀਤ ਕਰਨਾ ਉਸ ਲਈ ਮੁਸੀਬਤ ਲੱਗਦਾ ਸੀ। ਅਜਿਹੇ ਮੌਕੇ ਦੇਸ਼ ਦੇ ਸਦਰ ਦੀ ਮਹਿਬੂਬਾ, ਜਿਸ ਦੇ ਹੁਕਮ ਬਿਨਾਂ ਪੱਤਾ ਨਹੀਂ ਸੀ ਹਿੱਲਦਾ, ਹੁਣ ਇੱਕ ਛੋਟੇ ਜਿਹੇ ਪੁਰਜ਼ੇ ਜੇਲ੍ਹ ਦੇ ਦਰੋਗੇ ਦੇ ਰਹਿਮੋ-ਕਰਮ 'ਤੇ ਦਿਨ ਕੱਟਣ ਲਈ ਮਜਬੂਰ ਸੀ।
ਆਖਿਰ ਦਰੋਗਾ ਹਮੀਦ ਖਾਨ ਮੂਹਰੇ ਉਸਨੇ ਹਥਿਆਰ ਸੁੱਟ ਦਿੱਤੇ। ਹਮੀਦ ਖਾਨ ਉਸ ਨੂੰ ਜੇਲ੍ਹ ਵਿਚਲੇ ਆਪਣੇ ਦਫ਼ਤਰ 'ਚ ਬੁਲਾ ਲੈਂਦਾ। ਸਾਰਾ-ਸਾਰਾ ਦਿਨ ਉਸ ਦੇ ਦਫ਼ਤਰ ਵਿੱਚ ਦੋਵਾਂ ਦੇ ਸ਼ਬਾਬ ਦਾ ਖੇਲ ਚੱਲਦਾ। ਉਸ ਦੇ ਦਫ਼ਤਰ ਵਿੱਚ ਹੋਰ ਕਿਸੇ ਨੂੰ ਆਉਣ ਦੀ ਮਨਾਹੀ ਸੀ। ਸ਼ਾਮ ਸਮੇਂ ਹੀ ਉਹ ਆਪਣੀ ਕੋਠੜੀ ਵਿੱਚ ਜਾਂਦੀ। ਪੁੱਛਣ ਤੇ ਉਹ ਸਪਸ਼ਟ ਸ਼ਬਦਾਂ ਵਿੱਚ ਕਹਿੰਦੀ, "ਘਸੀ ਹੋਈ ਚਮੜੀ ਨੂੰ ਕੀ ਫਰਕ ਪੈਂਦਾ ਹੈ? ਮੈਂ ਤਾਂ ਉਹ ਨਦੀ ਹਾਂ ਜਿਸ ਵਿੱਚ ਇਹੋ ਜਿਹੇ ਸੈਂਕੜੇ ਡੁਬਕੀਆਂ ਲਗਾ ਚੁੱਕੇ ਹਨ।" ਉਸ ਦੀ ਸ਼ਾਹਾਨਾ ਜ਼ਿੰਦਗੀ ਦੇ ਦਿਨ ਯਾਦ ਕਰਾਉਣ ਤੇ ਉਹ ਆਪੇ ਤੋਂ ਬਾਹਰ ਹੋ ਜਾਂਦੀ ਤੇ ਕਹਿੰਦੀ, "ਭੁੱਟੋ ਨੇ ਮੇਰੀ ਜ਼ਿੰਦਗੀ ਦਾ ਨਕਸ਼ਾ ਜਾਣ-ਬੁੱਝ ਕੇ ਵਿਗਾੜਿਆ। ਮੈਂ ਮਰਜ਼ੀ ਨਾਲ ਆਪਣਾ ਜਿਸਮ ਭਾਵੇਂ ਕਿਸੇ ਦੇ ਵੀ ਹਵਾਲੇ ਕਰ ਦਿੱਤਾ, ਪਰ ਆਪਣੀ ਮਰਜ਼ੀ ਦੇ ਵਿਰੁੱਧ ਮੈਂ ਕਿਸੇ ਨੂੰ ਛੂਹਣ ਦੀ ਵੀ ਆਗਿਆ ਨਹੀਂ ਦਿੱਤੀ। ਭੁੱਟੋ ਨੇ ਵੀ ਮੇਰਾ ਸਰੀਰ ਹੰਢਾਉਣ ਦੇ ਯਤਨ ਕੀਤੇ ਸਨ, ਪਰ ਮੈਂ ਨੇੜੇ ਨਹੀਂ ਫੜਕਣ ਦਿੱਤਾ। ਹੁਣ ਉਹੀ ਮੈਥੋਂ ਬਦਲਾ ਲੈ ਰਿਹਾ ਹੈ। ਖੁਦਾ ਨੇ ਚਾਹਿਆ ਤਾਂ ਮੇਰੇ ਮਹਿਬੂਬ ਯਹੀਆ ਖਾਂ ਮੁੜ ਪਾਕਿਸਤਾਨ ਦੇ ਸਦਰ ਬਣਨਗੇ, ਫਿਰ ਮੈਂ ਲਊਂ ਗਿਣ-ਗਿਣ ਕੇ ਬਦਲੇ।" ਇਹ ਵੀ ਸੱਚਾਈ ਹੈ, ਕੁਝ ਸਮਾਂ ਬਾਅਦ ਜ਼ੁਲਫ਼ਕਾਰ ਅਲੀ ਭੁੱਟੋ ਦੀ ਹਕੂਮਤ ਚਲੀ ਗਈ। ਉਸ ਨੂੰ ਫਾਂਸੀ ਦੇ ਦਿੱਤੀ। ਉਸ ਦੀ ਪਤਨੀ ਤੇ ਧੀ ਜਵਾਈ ਨੂੰ ਜੇਲ੍ਹਾਂ ਵਿੱਚ ਜਾਣਾ ਪਿਆ। ਇਸ ਨੂੰ ਕੁਦਰਤ ਦਾ ਹੇਰ-ਫੇਰ ਕਿਹਾ ਜਾਵੇ ਤਾਂ ਇਨਸਾਨ ਦੀ ਜ਼ਿੰਦਗੀ ਦਾ ਉਤਰਾਅ-ਚੜ੍ਹਾਅ। ਅਕਲੀਮ ਅਖ਼ਤਰ ਉਰਫ ਜਨਰਲ ਰਾਣੀ ਕਿਸੇ ਸਮੇਂ ਆਮ ਆਦਮੀਆਂ ਮੂਹਰੇ ਆਪਣਾ ਜਿਸਮ ਪਰੋਸਦੀ ਰਹੀ, ਅਫ਼ਸਰਾਂ ਦੇ ਪੇਸ਼ ਹੁੰਦੀ ਰਹੀ। ਫਿਰ ਸਦਰ-ਏ-ਪਾਕਿਸਤਾਨ ਦੀ ਮਹਿਬੂਬਾ ਬਣਨ ਤੇ ਉਸ ਦੇ ਮੂੰਹ ਦੀ ਹਵਾੜ ਕਾਨੂੰਨ ਬਣ ਕੇ ਨਿਕਲਦੀ ਰਹੀ। ਮੁੜ ਫੇਰ ਪ੍ਰਸ਼ਾਸਨ ਦੇ ਇੱਕ ਛੋਟੇ-ਪੁਰਜੇ ਜੇਲ੍ਹ ਦਰੋਗੇ ਮੂਹਰੇ ਸਭ ਕੁਝ ਨਿਛਾਵਰ ਕਰਨ ਲਈ ਮਜਬੂਰ ਹੋ ਗਈ। ਦੋਸਤੋ, ਤੁਸੀਂ ਸੁਣੀ ਕਹਾਣੀ ਜਨਰਲ ਰਾਣੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।